ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਮੋਦਲੇ ਵਾਲਾ। ਮੋਦਲੇ ਵਾਲਾ ਪਿੰਡ ਨੂੰ ਦੋਸਤੋ ਜ਼ਿਲ੍ਹਾ ਮੁਕਤਸਰ ਪੈ ਜਾਂਦਾ ਤੇ ਤਹਿਸੀਲ ਬਰੀ ਵਾਲਾ ਮੰਡੀ ਪੈ ਜਾਂਦੀ ਆ। ਬਰੀ ਵਾਲਾ ਮੰਡੀ ਦੇ ਨੇੜਲਾ ਪਿੰਡ ਆ ਦੋਸਤੋ, ਇੱਕ ਪਾਸੇ ਮਰਾੜ ਰਹਿ ਜਾਂਦਾ, ਇੱਕ ਪਾਸੇ ਬਾਜਾ ਰਹਿ ਜਾਂਦਾ, ਵਿਚਾਲੇ ਜੇ ਇਹ ਪਿੰਡ ਆ। ਤੇ ਬਾਈ ਜੀ ਦੇ ਕੋਲੇ ਦੋਸਤੋ ਪਹਿਲਾ ਸੂਆ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਜਿਹੜੇ ਵੀਰਾਂ ਨੇ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਪਹਿਲੀ ਵਾਰੀ ਵੀਡੀਓ ਵੇਖ ਰਹੇ ਆ, ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸਿਓ।
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ। ਝੋਟੀ ਬਈ ਇਹ ਘਰ ਦੀ ਹੈ ਫਿਰ ਆਪਣੇ?
ਘਰ ਦੀ ਹੈ ਜੀ, ਘਰ ਦੀ।
ਠੀਕ ਆ। ਕਿੰਨੇ ਕੁ ਦਿਨ ਲੈ ਜੂ ਸੂਣ ਦੇ ਵਿੱਚ?
ਬਸ ਜਾਣੀ ਕਿ ਲੈ ਜੂ 7-8 ਦਿਨ।
7-8 ਦਿਨ ਹਜੇ ਲੈ ਜੂਗੀ।
ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦੂਗੀ ਪਹਿਲੇ ਸੂਏ?
ਇਹ ਪਹਿਲੇ ਸੂਏ ਪਾ ਦੂ 10-11 ਕਿਲੋ।
10-11 ਕਿਲੋ ਦੀ ਉਮੀਦ ਕਰਦੇ ਆ।
ਹਾਂਜੀ।
ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਕੁੰਡੇ ਸਿੰਗ ਆ ਤੇ ਇੱਕ ਹਫ਼ਤੇ ਦੀ ਕੱਚੀ ਆ ਤੇ ਬਾਈ ਦੀ ਅੰਦਾਜ਼ਾ ਦੋਸਤੋ ਵੀ 10-11 ਕਿਲੋ ਦੁੱਧ ਪਾ ਦੂਗੀ। ਬਾਕੀ ਤੁਸੀਂ ਜੱਜਮੈਂਟ ਲਾਉਣੀ ਹੈ ਦੋਸਤੋ। ਹਵਾਨਾ ਤੁਹਾਨੂੰ ਵਿਖਾ ਦੇਣਾ, ਵੇਖ ਸਕਦੇ ਆ ਥਣਾਂ ਦਾ ਸਾਈਜ਼ ਗੈਪ। ਪਹਿਲੇ ਸੂਏ ਗੱਭਣ ਝੋਟੀ ਆ ਦੋਸਤੋ। ਤੇ ਮਗਰਲੇ ਪਾਸੋਂ ਵੀ ਦੋਸਤੋ ਹਵਾਨਾ ਵਿਖਾ ਦਿੰਨੇ ਆ। ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਵੇਖ ਸਕਦੇ ਆ ਮਗਰਲੇ ਪਾਸੋਂ ਹਵਾਨਾ। ਇੱਕ ਹਫ਼ਤੇ ਦੀ ਕੱਚੀ ਹੈਗੀ ਆ ਦੋਸਤੋ। ਦੂਜੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਵੇਖ ਲਓ ਦੋਸਤੋ। ਅਗਲਾ ਥਣ ਥੋੜਾ ਜਿਹਾ ਸੱਜਣੋ ਛੋਟਾ ਤੇ ਮਗਰਲਾ ਥਣ ਦਾ ਸਾਈਜ਼ ਜਿਹੜਾ ਬਹੁਤ ਸੋਹਣਾ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਬਾਈ ਤੋਂ ਮੁੱਲ ਪੁੱਛਾਂਗੇ, ਤੋਰ ਕੇ ਤੁਹਾਨੂੰ ਵਿਖਾ ਦੇਣੀ ਆ। ਪਿੱਠ ਪੂੜਾ ਵੇਖ ਸਕਦੇ ਆ ਸੱਜਣੋ, ਪਤਲੀ ਚਮੜੀ ਦੇ ਵਿੱਚ ਆ ਦੋਸਤੋ। ਤੋਰੇ ਬਈ ਤੁਰੀ ਜਾਂਦੀ ਤੋਂ ਦੋਸਤੋ ਹਵਾਨੇ ਦੀ ਜੱਜਮੈਂਟ ਤੁਹਾਨੂੰ ਲੱਗ ਜਾਣੀ ਆ। ਸੋਹਣਾ ਥਣ ਹਵਾਨਾ ਤੇ ਚੰਗੇ ਕੱਦ ਕਾਠ ਦੇ ਵਿੱਚ ਆ, ਪਤਲੀ ਚਮੜੀ ਆ। ਉਮੀਦ ਆ ਵੀ 10-11 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਤੋਰੇ ਬਈ ਤੋਰ। ਬੰਨ ਦੇ।
ਉੱਥੇ ਬੰਨ ਲਈਏ?
ਜਿੱਥੇ ਮਰਜ਼ੀ ਬੰਨ ਦੇ।
ਲਓ ਵੀ ਸੱਜਣੋ, ਜਿਨ੍ਹਾਂ ਵੀਰਾਂ ਨੂੰ ਇਹ ਝੋਟੀ ਪਸੰਦ ਹੋਵੇ, ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੋਸਤੋ ਸੌਦਾ ਕਰ ਲਿਓ। ਤੇ ਮੁੱਲ ਦੋਸਤੋ ਬਾਈ ਤੋਂ ਪੁੱਛ ਲੈਂਦੇ, ਕੀ ਮੁੱਲ ਕਰਾਂਗੇ ਬਾਈ?
ਮੁੱਲ ਲੱਖ ਰੁਪਏ ਮੰਗਦੇ।
ਲੱਖ ਰੁਪਏ, ਮੌਕੇ ਤੇ ਮਾਣ ਤਾਨ ਹੋ ਜੂ ਬਾਈ?
ਹਾਂ, ਮੌਕੇ ਤੇ ਹੋ ਜਾਊਗਾ ਜੀ।
ਲਓ ਵੀ ਸੱਜਣੋ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ। ਇਸ ਨੰਬਰ ਤੇ ਕਾਲ ਕਰਕੇ ਦੋਸਤੋ ਤੁਸੀਂ ਵੀਡੀਓ ਬਣਵਾ ਸਕਦੇ ਆ। ਤੇ ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।